ਆਪਣੀ ਵੀਡੀਓ ਦੇਖ ਰਹੇ ਸਾਰੇ ਹੀ ਸੱਜਣਾ ਮਿੱਤਰਾਂ ਭੈਣ ਭਰਾਵਾਂ ਨੂੰ Badrinath Utarakhand ਤੋਂ ਸਤਿ ਸ਼੍ਰੀ ਅਕਾਲ। ਅੱਜ ਗੋਬਿੰਦ ਧਾਮ ਤੋਂ ਜਿਹੜਾ ਪੈਦਲ Yatra ਕਰਕੇ ਗੋਬਿੰਦ ਘਾਟ ਤੇ ਆ ਗਏ ਸੀਗੇ। ਗੋਬਿੰਦ ਘਾਟ ਤੋਂ ਬਾਅਦ ਉੱਥੇ ਬੈਗ ਜਮ੍ਹਾਂ ਸੀਗੇ, ਆਪਣਾ ਕੱਪੜੇ ਵਗੈਰਾ ਸਾਰੇ ਉੱਥੋਂ ਲੈ ਕੇ ਤੇ ਫਿਰ ਮੋਟਰਸਾਈਕਲਾਂ ਤੇ ਬੰਨ੍ਹ ਕੇ ਫਿਰ ਆਪਾਂ ਪਹੁੰਚੇ ਆ ਹੁਣ ਇਸ ਟਾਈਮ Badrinath. ਤੇ ਉਹ ਪਿੱਛੇ ਜਿੱਥੇ ਮੇਰਾ ਹੱਥ ਆ, ਉਹ ਸਾਹਮਣੇ ਹੈਗਾ ਬੱਦਰੀ ਵਿਸ਼ਾਲ Badrinath ਮੰਦਿਰ। ਤੇ ਆਲਾ ਦੁਆਲਾ ਕੁਛ ਇਦਾਂ ਦਾ ਆ, ਤੇਜ਼ ਧੁੱਪ ਆ ਪਰ ਮੌਸਮ ਠੰਡਾ ਆ ਤੇ ਮੈਨੂੰ ਇਹ ਭੀੜ ਵੀ ਘੱਟ ਹੀ ਲੱਗਦੀ ਆ। ਬਾਕੀ ਦੇਖਦੇ ਆ, ਨੇੜੇ ਜਾ ਕੇ ਪਤਾ ਲੱਗੂਗਾ। ਜ਼ੂਮ ਕਰਕੇ ਦਿਖਾਉਣਾ ਮੈਂ ਤੁਹਾਨੂੰ। ਉਹ ਹੈਗਾ Badrinath ਮੰਦਿਰ ਤੇ ਆਲੇ ਦੁਆਲੇ ਦਾ ਮਾਹੌਲ ਹੈਗਾ ਇਦਾਂ ਦਾ।
हरी देवी भी नहीं जा पाते तुम।
ਬਾਈਕ ਚਲੀ ਜਾਏਗੀ ਆਗੇ?
मंदिर नहीं जाएगी ਬਾਈਕ।
ਬਾਈਕ ਪਾਰਕਿੰਗ ਚਲਾਉਣ ਤੋਂ ਬਾਅਦ ਆਪਾਂ ਇਸ ਟਾਈਮ ਹੈਗੇ ਹਾਂ Badrinath ਮਾਰਕੀਟ ਦੇ ਵਿੱਚ। ਤੇ ਪਹਿਲਾਂ ਲੱਗਦਾ ਸੀਗਾ ਵੀ ਭੀੜ ਘੱਟ ਆ, ਤੇ ਹੁਣ ਇੱਥੇ ਜਿਹੜਾ ਮੰਦਿਰ ਨੂੰ ਰਾਹ ਜਾਂਦਾ ਉੱਥੇ ਬਹੁਤ ਜ਼ਿਆਦਾ ਭੀੜ ਆ। ਤੇ ਬਾਕੀ ਦੇਖਦੇ ਆ ਮੰਦਿਰ ਦੇ ਨੇੜੇ ਜਾ ਕੇ ਕਿੱਦਾਂ ਦਾ ਮਾਹੌਲ ਆ।
चलो। वहाँ से खरीदा होगा।
ਉਹੀ ਸਮਾਨ ਆ ਜਿਹੜਾ ਮੰਦਰਾਂ ਦੇ ਨੇੜੇ ਤੇੜੇ ਮਿਲਦਾ ਹੁੰਦਾ, ਫੋਟੋਆਂ, ਮਾਲਾਵਾਂ ਤੇ ਹੋਰ ਬੱਚਿਆਂ ਦਾ ਸਮਾਨ। ਆਪਾਂ ਜਾ ਰਹੇ ਹਾਂ ਬੱਦਰੀ ਵਿਸ਼ਾਲ ਬਾਬਾ Badrinath ਮੰਦਿਰ ਵੱਲ ਨੂੰ। ਇੱਧਰ ਬੈਰੀਕੇਡ ਲੱਗਿਆ ਆ, ਭੀੜ ਤਾਂ ਹੈ। ਉਹ ਸਾਹਮਣੇ ਮੰਦਿਰ ਆ ਤੇ ਮੰਦਿਰ ਦੇ ਬਾਹਰ ਦੁਨੀਆ ਮੱਥਾ ਟੇਕਣ ਨੂੰ ਖੜੀ ਆ। ਜਿਨ੍ਹਾਂ ਨੇ ਮੰਦਿਰ ਜਾਣਾ ਉਹ ਇੱਧਰ ਆਹ ਪੁਲ ਤੋਂ ਹੁੰਦੇ ਹੋਏ ਆਹ ਸ਼ੈੱਡਾਂ ਵਿੱਚ ਦੀ ਉਹ ਸਾਹਮਣੇ ਮੰਦਿਰ ਦੇ ਗੇਟ ਤੇ ਪਹੁੰਚਦੇ ਨੇ। ਫਿਲਹਾਲ ਮੰਦਿਰ ਬੰਦ ਲੱਗਦਾ ਆ। ਪਹਿਲਾਂ ਆਹ ਵਾਲਾ ਰਸਤਾ ਹੁੰਦਾ ਸੀਗਾ, ਜਿਹੜੇ ਰਸਤੇ ਅਸੀਂ ਹੁਣ ਜਾ ਰਹੇ ਹਾਂ। ਇਹ ਰਸਤਾ ਵੀ ਜਾਂਦਾ ਆ, ਪਰ ਇਹ ਰਸਤਾ ਕੁੰਡ ਤੱਕ ਜਾਂਦਾ ਆ ਤੇ ਮੰਦਿਰ ਐਂਟਰੀ ਨਹੀਂ ਹੈਗੀ ਇਹ ਰਸਤੇ ਤੋਂ ਹੁਣ। ਤੇ ਆਹ ਸਾਹਮਣੇ ਆ ਜਿਹੜੇ, ਇਹ ਹੈਗਾ ਗਰਮ ਕੁੰਡ। ਇੱਥੇ ਕੁੰਡ ਦੇ ਵਿੱਚ ਗਰਮ ਪਾਣੀ ਆਉਂਦਾ ਆ।
ਵਾਹਿਗੁਰੂ।
ਵਾਹਿਗੁਰੂ। ਆਪਾਂ ਬਿਲਕੁਲ ਨੇੜੇ ਪਹੁੰਚ ਕੇ ਸ਼੍ਰੀ Badrinath ਧਾਮ ਦੇ। ਮੌਸਮ ਬਹੁਤ ਵਧੀਆ ਹੋਇਆ ਹੋਇਆ, ਧੁੱਪ ਵੀ ਆ ਤੇ ਠੰਡੀ ਹਵਾ ਵੀ ਚੱਲਦੀ ਪਈ ਆ। ਇਹ ਪੁਰਾਣਾ ਰਸਤਾ ਜਿੱਥੋਂ ਆਪਾਂ ਜਾ ਰਹੇ ਹਾਂ। ਕਿਸੇ ਤੋਂ ਪੁੱਛਿਆ ਸੀ, ਉਹ ਕਹਿੰਦੇ ਭੀੜ ਘੱਟ ਆ, ਤੁਸੀਂ ਇੱਧਰੋਂ ਜਾ ਸਕਦੇ ਆ। ਤੇ ਜਦੋਂ ਸੰਗਤ ਜ਼ਿਆਦਾ ਹੁੰਦੀ ਆ ਫਿਰ ਇੱਧਰੋਂ ਰਸਤਾ ਬੰਦ ਕਰ ਦਿੰਦੇ ਆ ਤੇ ਉਹ ਸ਼ੈੱਡ ਵਾਲਾ ਰਸਤਾ ਜਿਹੜਾ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ ਉਹ ਖੋਲ ਦਿੰਦੇ ਆ।
ਪੌੜੀਆਂ ਚੜ੍ਹੀਆਂ ਨੇ, ਥੋੜ੍ਹਾ ਜਿਹਾ ਸਾਹ ਚੜ੍ਹਨ ਲੱਗ ਗਿਆ। ਤੇ ਮੰਦਿਰ ਖੁੱਲ੍ਹਣਾ 3 ਵਜੇ, ਫਿਲਹਾਲ ਟਾਈਮ 2:30 ਤੋਂ 2:40 ਦੇ ਵਿਚਕਾਰ ਦਾ ਹੋਇਆ ਆ।
और कुछ मैं बात बताऊंगा, मैं तो एक गलती
ਲੋ ਜੀ, ਆਪਾਂ ਪ੍ਰਸ਼ਾਦ ਲੈ ਲਿਆ ਤੇ ਇਹ ਸੀਗਾ Badrinath ਦਾ ਇੱਕ ਛੋਟਾ ਜਿਹਾ ਬਲੌਗ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਘੰਟੀ ਦਾ ਬਟਨ ਜ਼ਰੂਰ ਦੱਬਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਾਹ ਚੜ੍ਹਦਾ ਆ ਉਰੇ, ਤਾਂ ਕਰਕੇ ਇੱਦਾਂ ਦਾ ਮਾਹੌਲ ਆ।